ਸਮਰਾਲਾ ਵਿੱਚ ਡਾਂਸਰ ਨਾਲ ਬਦਸਲੂਕੀ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਸਮਰਾਲਾ ਪੁਲਿਸ ਨੇ ਉਸ ਮੇਨ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਮੁਤਾਬਕ ਇਹ ਸ਼ਖਸ ਜਿਸ ਨੇ ਦਾਰੂ ਵਾਲਾ ਗਲਾਸ ਡਾਂਸਰ ਕੁੜੀ ਵੱਲ ਸੁੱਟਿਆ ਸੀ, ਜਿਸ ਦਾ ਨਾਮ ਰਵਿੰਦਰ ਸਿੰਘ ਗਿੱਲ ਹੈ, ਜਿਸ ਨੂੰ ਸਮਰਾਲਾ ਪੁਲਿਸ ਨੇ ਅੱਜ ਗ੍ਰਿਫਤਾਰ ਕਰ ਲਿਆ। ਇਸ ਮਾਮਲੇ ਵਿੱਚ ਥਾਣਾ ਮੁਖੀ ਰਾਓ ਬਰਿੰਦਰ ਨੇ ਦੱਸਿਆ ਕਿ ਇਹ ਰਵਿੰਦਰ ਸਿੰਘ ਗਿੱਲ ਉਹ ਸ਼ਖਸ ਹੈ ਜਿਸ ਨੇ ਡਾਂਸਰ ਕੁੜੀ ਉੱਤੇ ਦਾਰੂ ਵਾਲਾ ਗਲਾਸ ਸੁੱਟਿਆ ਸੀ। ਇਹ ਲੁਧਿਆਣੇ ਦੇ ਰਹਿਣ ਵਾਲਾ ਹੈ। ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਸਰ, ਵਾਇਰਲ ਵੀਡੀਓ ਮਾਮਲੇ ਦੇ ਵਿੱਚ ਇੱਕ ਦੋਸ਼ੀ ਹੋਰ ਕਾਬੂ ਕੀਤਾ ਗਿਆ ਜੀ, ਕੀ ਹੈ ਮਾਮਲਾ ਸਾਰਾ?
ਹਾਂਜੀ, ਜਿਹੜੇ ਅ, ਬੰਦੇ ਨੇ ਨਾ ਗਲਾਸ ਦਾਰੂ ਵਾਲਾ ਸੁੱਟਿਆ ਸੀਗਾ, ਰਵਿੰਦਰ ਸਿੰਘ ਗਿੱਲ ਇਲੀਅਸ ਬਿੰਦਰ, ਪੁੱਤਰ ਗੁਰਮੀਤ ਸਿੰਘ, ਵਾਸੀ ਜਿਹੜਾ ਹੈਗਾ ਲੁਧਿਆਣਾ ਸ਼ੇਰਪੁਰ ਦਾ, ਉਹ ਅੱਜ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ।
ਤੇ ਇਹਦੇ ਵਿੱਚ ਇੱਕ ਦੋਸ਼ੀ ਰਹਿ ਗਿਆ ਜੀ ਹੁਣ ਜਿਹੜਾ ਹੈਗਾ?
ਹਾਂਜੀ, ਇਹ ਤੋਂ ਪੁੱਛ ਪੜਤਾਲ ਤੋਂ ਪਤਾ ਕੀਤਾ ਜਾ ਰਿਹਾ ਹੋਰ ਕਿਹੜੇ ਕਿਹੜੇ ਦੇ ਨਾਲ ਦੇ ਬੰਦੇ ਸੀ। ਇੱਕ ਦੋਸ਼ੀ ਰਹਿੰਦਾ ਇਹਦੇ ਨਾਲ ਦਾ।
ਸਰ, ਜਿਹੜਾ ਪਹਿਲਾਂ ਫੜਿਆ ਗਿਆ ਸੀਗਾ ਪੁਲਿਸ ਮੁਲਾਜ਼ਮ ਆ ਜਗਰੂਪ ਸਿੰਘ, ਉਹ ਉਹ ਇਹਨਾਂ ਦੇ ਨਾਲ ਸੀਗੇ?
ਬਿਲਕੁਲ ਜੀ, ਇਕੱਠੇ ਸੀਗੇ। ਇਹਦੇ ਦੱਸਣ ਮੁਤਾਬਕ ਵੀ ਮੈਨੂੰ ਜਗਰੂਪ ਨੇ ਹੀ ਬੁਲਾਇਆ ਸੀਗਾ।
ਤੇ ਸਰ, ਗੱਲ ਕਰੀਏ, ਜਗਰੂਪ ਵੀਡੀਓ ਵਿੱਚ ਪੈਸੇ ਸਿੱਟਦਾ ਨਜ਼ਰ ਆ ਰਿਹਾ।
ਨਹੀਂ, ਉਹ ਜਿਹੜੀ ਜਗਰੂਪ ਦੀ ਪਹਿਚਾਨ ਅਜੇ ਕਲੀਅਰ ਨਹੀਂ ਹੋਈ ਉਹਦੇ ਵਿੱਚ। ਉਹ ਜਿੰਨਾ ਚਿਰ ਜਿਹੜੇ ਅ, ਮਦਈ ਹੈ ਉਹ ਉਹਨੂੰ ਅ, ਮਤਲਬ ਕਲੀਅਰ ਨਹੀਂ ਕਰਦੀ, ਡਿਫਾਈਨ ਨਹੀਂ ਕਰਦੀ, ਓਨਾ ਚਿਰ ਉਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਸਰ
ਉਹਨਾਂ ਨੇ ਤਾਂ ਇਹ ਵੀ ਕਿਹਾ ਗਿਆ ਵੀ ਇਹ ਜਿਹੜਾ ਸ਼ਖਸ ਹੈ, ਇਹ ਉਹ ਹੈ ਹੀ ਨਹੀਂ ਜਿਹਨੇ ਮੇਰੇ ਤੇ ਅਟੈਕ ਕੀਤਾ ਸੀਗਾ, ਗਲਾਸ ਮਾਰਿਆ ਸੀਗਾ। ਤੇ ਜਗਰੂਪ ਆ ਜਿਹੜਾ ਉਹਦਾ
ਨਹੀਂ, ਗਲਾਸ ਜੇ ਗਲਾਸ ਵਾਲਾ ਤਾਂ ਬੰਦਾ ਅੱਜ ਅਰੈਸਟ ਕੀਤਾ ਹੈ, ਜਿਹਨੇ ਗਲਾਸ ਮਾਰਿਆ ਉਹ ਬਿੰਦਰ ਹੈ, ਰਵਿੰਦਰ ਸਿੰਘ ਗਿੱਲ ਏਲੀਅਸ ਬਿੰਦਰ ਹੈ।
ਸਰ
ਕੀ ਕੰਮ ਕਰਦਾ ਜੀ, ਕੁਝ ਪਤਾ ਲੱਗਿਆ ਉਹ ਕਿੱਥੇ ਦਾ ਰਹਿਣ ਵਾਲਾ?
ਇਹ ਲੁਧਿਆਣੇ ਦਾ ਰਹਿਣ ਵਾਲਾ ਹੈ, ਖੇਤੀਬਾੜੀ ਕੰਮ ਕਰਦਾ।
ਸਰ, ਜਿਹੜਾ ਤੀਆ ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ ਜੀ, ਉਹਦੀ ਸ਼ਨਾਖਤ ਹੋਈ ਹੈ। ਉਹਦਾ ਕੱਚਾ ਤਾਂ ਉਹ ਅਜੇ ਮਾਲੂਮ ਹੋਇਆ, ਲੇਕਿਨ ਟਰੇਸ ਕਰਨ ਤੋਂ ਬਾਅਦ ਹੀ ਉਹਦਾ ਐਡਰੈਸ ਪਤਾ ਲੱਗੂ।